ਮਾਰ ਕੇ ਗੇਟ ਤੇ ਉਰੇ ਨਹੀਂ ਕੁਝ ਬਣਦਾ, ਕਹਿੰਦੇ ਚਲੋ ਚੱਲੀਏ। ਸਾਰਾ ਕੁਝ ਅੰਦਰ ਆ ਉੱਥੇ।
ਕੌਣ ਨੇ? ਕੌਣ ਨੇ?
ਆ ਲੱਖੇ ਉਰੀ ਆ ਵੀਡੀਓ ਸਾਡੇ ਕੋਲ ਸਾਰੀ।
ਸਿਰਸਾ ਸਾਹਿਬ ਆਵਾਜ਼ ਮਾਰ ਲਓ, ਤੁਸੀਂ ਬੁਲਾਇਆ ਉਹਨਾਂ ਨੂੰ ਵੀ ਆਓ ਚੱਲੀਏ।
ਆ ਵੀਡੀਓ ਸਾਡੇ ਕੋਲ।
ਵੀਡੀਓ ਬਣਾ ਕੇ ਲੈ, ਇੱਕ ਮਿੰਟ ਵੀਡੀਓ ਕੋਈ ਨਹੀਂ।
ਇੱਕ ਮਿੰਟ, ਇੱਕ ਮਿੰਟ, ਆ ਦੇਖੀ ਬਾਈ, ਇੱਕ ਮਿੰਟ।
ਫੁੱਦੂ ਆ ਬਈ, ਅਸੀਂ ਵੀ ਮਾਵਾਂ ਦੇ ਪੁੱਤ ਆ ਯਾਰ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਤੁਸੀਂ ਵੀ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀ ਹੋਈ ਵੀਡੀਓ ਦੇਖੀ ਹੋਵੇਗੀ ਕਿ ਪਾਤੜਾਂ ਦੇ ਵਿੱਚ lakha sidhana ਅਤੇ ਕੁਝ ਨੌਜਵਾਨਾਂ ਦੇ ਵਿਚਕਾਰ ਗੋਲੀਆਂ ਚੱਲੀਆਂ ਨੇ। ਅਤੇ ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਦਿੱਲੀ ਜਾ ਰਹੇ ਨੇ। ਅਤੇ ਉੱਥੇ ਦੋਸਤੋ ਪਾਤੜਾਂ ਦੇ ਵਿੱਚ ਇੱਕ ਪਾਸੇ ਤਾਂ ਦੋਸਤੋ punjab ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਦੂਜੇ ਪਾਸੇ ਦੋਸਤੋ ਜੋ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਜੋ ਬਾਰਡਰ ਸੀਲ ਕੀਤੇ ਗਏ ਨੇ, ਉਹਨਾਂ ਨੂੰ ਤੋੜਨ ਦੇ ਲਈ ਦੋਸਤੋ ਜੋ ਕਿਸਾਨਾਂ ਨੇ punjab ਤੋਂ ਕਰੇਨਾਂ ਅਤੇ ਜੇ ਸੀ ਬੀ ਮਸ਼ੀਨਾਂ ਮੰਗਵਾਈਆਂ ਸੀ, ਉਹ ਰਸਤੇ ਵਿੱਚ ਹੀ ਦੋਸਤੋ punjab ਸਰਕਾਰ ਦੁਆਰਾ ਕਾਰਵਾਈ ਕਰਦੇ ਹੋਏ punjab ਪੁਲਿਸ ਨੇ ਰਸਤੇ ਵਿੱਚ ਰੋਕ ਲਈਆਂ ਸੀ ਪਾਤੜਾਂ ਦੇ ਵਿੱਚ। ਅਤੇ ਉਹਨਾਂ ਮਸ਼ੀਨਾਂ ਨੂੰ ਦੋਸਤੋ ਛੁਡਵਾਉਣ ਦੇ ਲਈ ਉੱਥੇ lakha sidhana, ਬਲਦੇਵ ਸਿੰਘ ਸਰਸਾ ਅਤੇ ਹੋਰ ਵੀ ਕੁਝ ਨੌਜਵਾਨ ਪਹੁੰਚੇ। ਉੱਥੇ ਦੋਸਤੋ ਨੌਜਵਾਨਾਂ ਅਤੇ lakha sidhana ਦੇ ਵਿੱਚ ਬਹਿਸ ਵੀ ਹੋਈ, ਕੌਣ ਦੋਸਤੋ ਸਹੀ ਹੈ, ਕੌਣ ਗਲਤ ਹੈ। ਨਾਲ ਹੀ ਦੋਸਤੋ ਲੱਖੇ ਸਿਧਾਣੇ ਨੇ ਜੋ ਪਾਤੜਾਂ ਦੇ ਵਿੱਚ ਕਿਸਾਨਾਂ ਦੀਆਂ ਇਹ ਮਸ਼ੀਨਾਂ ਰੋਕੀਆਂ ਗਈਆਂ, ਉਸ ਨੂੰ ਲੈ ਕੇ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਵੀ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਮਾਰ ਕੇ ਗੇਟ ਤੇ ਉਰੇ ਨਹੀਂ ਕੁਝ ਬਣਦਾ, ਕਹਿੰਦੇ ਚਲੋ ਚੱਲੀਏ। ਸਾਰਾ ਕੁਝ ਅੰਦਰ ਆ ਉੱਥੇ।
ਕੌਣ ਨੇ? ਕੌਣ ਨੇ?
ਆ ਲੱਖੇ ਉਰੀ ਆ ਵੀਡੀਓ ਸਾਡੇ ਕੋਲ ਸਾਰੀ।
ਸਿਰਸਾ ਸਾਹਿਬ ਆਵਾਜ਼ ਮਾਰ ਲਓ, ਤੁਸੀਂ ਬੁਲਾਇਆ ਉਹਨਾਂ ਨੂੰ ਵੀ ਆਓ ਚੱਲੀਏ। ਵੀਡੀਓ ਬਣਾ ਕੇ ਲੈ, ਇੱਕ ਮਿੰਟ ਵੀਡੀਓ ਕੋਈ ਨਹੀਂ।
ਇੱਕ ਮਿੰਟ, ਇੱਕ ਮਿੰਟ, ਆ ਦੇਖੀ ਬਾਈ, ਇੱਕ ਮਿੰਟ।
ਫੁੱਦੂ ਆ ਬਈ, ਅਸੀਂ ਵੀ ਮਾਵਾਂ ਦੇ ਪੁੱਤ ਆ ਯਾਰ, ਸਾਡੀਆਂ ਜ਼ਿੰਦਗੀਆਂ ਨਹੀਂ ਬਈ ਲੱਖੇ।
ਉਹ ਯਾਰ ਕਮਾਲ ਹੈ। ਓਏ ਉਹ ਮੇਰੀ ਗੱਲ ਸੁਣ ਵੀਰ ਮੇਰਿਆ, ਅਸੀਂ ਅਸੀਂ ਪੂਰੀ ਤਰ੍ਹਾਂ ਫਿਰਦੇ ਯਾਰ।
ਨਹੀਂ ਉਹਦਾ ਬਾਈ ਨਹੀਂ ਲੋਕ ਉਹ ਤਾਂ ਐਂ ਕਹਿੰਦਾ ਕਹਿੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ। ਉਰੇ ਬਈ ਫੁੱਦੂ ਲਾਉਂਦਾ ਯਾਰ, ਅਸੀਂ ਥਾਣੇ ਚੋਂ ਆਏ ਆ।
ਵੀਡੀਓ ਨਾ ਬਣਾ, ਖੜ ਜਾ, ਗੱਲ ਸੁਣ।
ਉਹਨੇ ਐਂ ਕਿਹਾ, ਕਹਿੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ। ਉਹਨੇ ਨਹੀਂ ਕਿਹਾ ਆਪਦਾ ਹੁਕਮ ਸੁਣਾਇਆ।
ਹਾਂ, ਮੈਂ ਉਵੇਂ ਗੱਲ ਜਿਵੇਂ ਤੁਹਾਨੂੰ ਠੀਕ ਲੱਗਦਾ, ਮੈਂ ਉਹ ਗੱਲ ਸੁਣ।
ਨਹੀਂ, ਹਾਂ ਅਸੀਂ ਛੇ ਬੰਦੇ, ਇੱਕ ਮਿੰਟ, ਨਾ ਨਾ ਇਹਨੇ ਬੱਚਾ ਕੁਝ ਨਹੀਂ ਕਿਹਾ ਕੋਈ ਆਉਂਦਾ ਨਹੀਂ ਸਾਡੇ ਨਾਲ ਕੋਈ। ਕੋਈ ਨਾ
ਮੈਂ ਮੇਰੀ ਗੱਲ ਸੁਣ, ਉਹ ਮੇਰੀ ਉਹ ਮੇਰੀ ਗੱਲ ਸੁਣ ਲੈ ਵੀਰ ਮੇਰਾ, ਉਹ ਮੇਰੀ ਗੱਲ ਸੁਣ ਲੈ, ਗੱਲ ਸੁਣ ਲੈ।
ਸਾਡੇ ਲੱਖ, ਇੱਕ ਮਿੰਟ ਗੱਲ ਸੁਣ ਪਹਿਲਾਂ ਮੇਰੀ, ਇੱਕ ਮਿੰਟ ਮਾੜੀ ਜੀ ਸੁਣ ਲਾ, ਤੇਰੀ ਵੀ ਸੁਣ ਲਾਂਗੇ ਬਾਈ, ਤੇਰੇ ਕੋਲੇ ਗੱਲਾਂ।
ਮੈਂ ਇੱਕ ਮਿੰਟ ਸੁਣ ਆ, ਇੱਕ ਮਿੰਟ ਬਾਈ, ਤੁਸੀਂ ਸਾਰੇ ਖੜੇ ਹੋ, ਖੜ ਜਾ, ਇੱਕ ਮਿੰਟ ਸੁਣ ਲੈ।
ਇੱਕ ਮਿੰਟ, ਤੇਰੇ ਹੀ ਸੁਣ ਲਾ।
ਮੈਂ ਇਹ ਗੱਲ ਕਹੀ ਆ, ਮੈਂ ਕਿਹਾ ਜੇ ਤਾਂ ਆਪਾਂ ਰਾਤ ਨੂੰ ਇੱਥੇ ਬਹਿ ਸਕਦੇ ਆ, ਸਾਧਨ ਹੈਗੇ ਆ, ਤਾਂ ਬਹਿ ਜਾ, ਮਸ਼ੀਨ ਇੱਥੇ ਮੰਗਾਵਾਂਗੇ। ਨਹੀਂ ਉਹ ਕਹਿੰਦੇ ਮਨਜੀਤ ਨਿਆਲ ਦੇ ਘਰੇ ਖੜਾ ਦਿੰਦੇ ਆ, ਪਰਲੇ ਪਾਸੇ ਬਾਜੋ ਨਾ ਖੜਾਈ।
ਬੈਠਾ, ਗੱਲ ਸੁਣ,
ਹਾਂ,
ਵੱਡੇ ਭਾਈ, ਤੁਸੀਂ ਦੋਨਾਂ ਨੇ ਮੀਟਿੰਗ ਕਰੀ ਹੈ,
ਬੈਠਾਂਗੇ, ਬੰਦੇ ਹੈਗੇ ਨੇ।
ਫਿਰ ਬਹਿ ਜਾਓ, ਫਿਰ ਬਹਿ ਜਾਓ।
ਹਾਂ,
ਦੋਨਾਂ ਨੇ ਉੱਥੇ ਕਹਿੰਦੇ ਕੁਝ ਨਹੀਂ ਬਣਦਾ, ਚਲੋ ਚੱਲੀਏ। ਅਸੀਂ ਦਸ ਬੰਦੇ ਉੱਥੇ ਅੜੇ ਖੜੇ ਆ
ਕਿੱਥੇ ਕਰੇ ਕਿ ਸਾਡੇ
ਉੱਥੇ ਥਾਣੇ
ਥਾਣੇ ਮੂਹਰੇ, ਪੂਰੇ ਖੱਜਲ ਖਵਾਰ ਹੋਇਆ ਤੇ
ਤੇ ਆ ਕੇ ਆਪਣੇ ਸਿਰ ਤੇ ਗੱਲ ਹੋਊ। ਨਹੀਂ ਬਣਦਾ। ਫਿਰ- ਫਿਰ ਮੇਰੀ ਗੱਲ ਸੁਣ, ਬੈਠੇ ਰਹੋ, ਤੁਹਾਨੂੰ ਰੋਕਦਾ ਕੋਈ? ਬੈਠੇ ਰਹੋ।
ਸਾਰਾ ਕੁਝ ਉੱਥੇ ਆ ਅੰਦਰ ਆ ਥਾਣੇ 'ਚ।
ਨਹੀਂ।
ਮੈਨੂੰ ਪਤਾ ਮਨ- ਅਸੀਂ ਦੇਖ ਕੇ ਮਸ਼ੀਨ ਅੰਦਰ ਖੜੀ ਆ ਅੱਗੇ।
ਕੌਣ ਦੇਖਿਆ ਤੁਸੀਂ ਬਾਈ ਗੱਡੀ ਤੇ ਥੱਕੇ ਮਾਰ
ਹਾਂ, ਫੇਰ ਫਿਰ ਤੁਸੀਂ
ਓਏ ਵੀਰ ਮੇਰਾ, ਤੁਸੀਂ ਵੀ ਦੱਸਿਆ ਤੁਸੀਂ ਮਸ਼ੀਨ ਉੱਥੇ
ਕੇ ਮੁੜੇ ਯਾਰ, ਵੀਡੀਓ ਪਈ ਆ ਯਾਰ ਬਾਈ।
ਹਾਂ ਅਸੀਂ
ਖੜੀ ਆ।
ਹਾਂ
ਹਾਂ
ਆ ਫੇਰ
ਯਾਰ, ਅਸੀਂ ਸਿੱਧੂ ਯਾਰ ਉੱਥੇ ਦਸ ਬੰਦੇ ਭਿੜੀ ਜਾਂਦੇ ਯਾਰ।
ਓਏ ਫਿਰ ਉਹੀ ਤਾਂ ਗੱਲ ਕਰਦੇ ਆ ਵੀ ਜੇ ਜੇ ਆਪਾਂ ਇੱਥੇ
ਤੁਸੀਂ ਸਾਨੂੰ ਕਿਹਾ
ਬੰਦੇ ਬੰਦੇ ਹੀ ਚਾਰ ਸੌ ਸਾਡੇ ਨਾਲ ਗੱਲ ਕਰੀ,
ਜੇ
ਤੁਸੀਂ live ਹੋਏ
ਅਸੀਂ ਪੰਜ ਵਜੇ ਖੜੇ ਆ ਯਾਰ।
ਜੇ ਓ ਯਾਰ
ਹਾਂ ਹਾਂ, ਇੱਕ
live
ਲੈਬ ਨਹੀਂ ਹੋਏ,
ਮਿੰਟ।
ਬਾਈ ਜੀ, ਇੱਕ ਮਿੰਟ ਬਾਈ ਜੀ, ਇੱਕ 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 ਸਵਾਲ ਦਾ ਜਵਾਬ
ਸੁਣ ਲਾ। ਹਾਂ
ਕੋਈ ਨਾ ਕੋਈ
ਦਿਓ ਮੈਨੂੰ।
ਹਾਂ ਵੀਰੇ,
ਟਕਿਆ ਹੀ ਨਾ।
ਕੱਲਾ live ਹੋ ਕੇ ਮੁੜਿਆ ਬਸ।
ਇੱਕ ਮਿੰਟ, ਤੁਸੀਂ ਤੁਸੀਂ ਇਸ ਟਾਈਮ punjab ਦੇ ਆਈਕੋਨ ਹੋ ਯੂਥ ਦੇ।
ਬਾਈ ਸਾਈਡ, ਨਹੀਂ ਨਹੀਂ ਬਾਈ, ਸਾਈਡ ਤੇ ਹੋ ਜਾਣਾ।
ਵੀਰ ਮੇਰਿਆ, ਮੇਰੀ
ਮੈਂ ਪਹਿਲਾਂ
ਉਹ ਭਾਈ
ਮੇਰੀ ਗੱਲ ਸੁਣ ਲਾ।
ਜਾਂ ਤੁਸੀਂ ਸੁਣਾ ਦਿਓ ਜਾਂ ਮੈਂ ਸੁਣ ਲਊ।
ਸਾਨੂੰ ਘਰ
ਹੁਣ ਮੇਰੀ ਸੁਣ ਲਾ ਤੁਸੀਂ ਨਾਲ।
ਇੱਕ ਮਿੰਟ,
ਇਹ ਕਹਿੰਦੇ ਜੀ ਹਾਂ
ਜਿਆਦਾ ਤੁਸੀਂ ਸੁਣਾ ਲਓ ਜਾਂ ਸੁਣ ਲਓ।
ਹਾਂ ਸੁਣਾ, ਪਹਿਲਾਂ ਸੁਣਾ
ਪਹਿਲਾਂ ਸੁਣਨ ਦਾ ਵੀ ਰੱਖਿਆ ਕਰੋ, ਸੁਣਾਉਣ ਦਾ ਤੁਹਾਡੇ 'ਚ ਬਹੁਤ ਵੱਡਾ ਜਿਗਰਾ।
ਟਕਿਆਈ ਨਾਲ ਕੋਈ ਨਾ ਸੁਣਦੇ ਨੇ ਯਾਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ
ਦਸ ਬੰਦੇ ਤੇ ਖੜੇ ਨੇ ਬਾਈ ਕਹਿਣ ਮੁਤਾਬਕ।
ਠੀਕ।
ਘੰਟਾ ਹੋ ਗਿਆ ਬਾਈ ਸਾਨੂੰ।
ਇੱਕ ਮਿੰਟ ਚੁੱਪ ਕਰ, ਬਾਈ ਦੀ ਗੱਲ ਹੋ ਜਾਣੀ।
ਇੱਕ ਮਿੰਟ ਬਾਈ ਜੀ, ਠੀਕ ਹੈ। ਇਹ ਉੱਥੇ ਜਿੱਦੋ ਜਹਿਦ ਕਰ ਰਹੇ ਨੇ, ਤੁਸੀਂ ਲਾ ਕੇ ਗੇਟ ਨੂੰ ਹੱਥ ਭੱਜਿਆ ਹੋ ਆ, ਬਕਾਇਦਾ ਵੀਡੀਓ ਆ।
ਹੱਥ ਵੀ ਨਹੀਂ ਲਾਇਆ ਬਈ, ਵਿੱਚ ਪ੍ਰੂਫ ਆ।
ਵੀਡੀਓ ਹੈ ਬਾਈ।
ਅੱਛਾ ਅੱਛਾ ਸੁਣ ਲਾ
ਖੜ ਇੱਕ ਮਿੰਟ ਸੁਣੋ।
ਇੱਕ ਮਿੰਟ, ਪਹਿਲਾਂ ਮੇਰੀ ਤਾਂ ਪੂਰੀ ਹੋ ਜਾਂਦਾ ਬਾਈ ਜੀ।
ਮੈਂ ਹੁਣ ਸੁਣ, ਇਹ ਗੇਟ ਦੀ ਸੁਣ ਲਾ।
ਤੁਸੀਂ
ਅਸੀਂ ਗਏ ਆ, ਤੁਹਾਡੇ ਕੋਲ ਬੰਦੇ ਖੜੇ ਸੀ ਨਾ, ਪੁਲਿਸ ਮੁਲਾਜ਼ਮ ਖੜੇ ਸੀ ਬਾਹਰ, ਸਾਨੂੰ ਦੇਖ ਕੇ ਉਹਨਾਂ ਨੇ ਬਾਹਰ ਲਾ ਲਿਆ ਗੇਟ ਤਾਂ
ਕੌਣ? ਹਾਂ ਖੜੇ ਸੀ।
ਬਾਹਰ
ਲਾਇਆ ਠੀਕ ਹੈ
ਲਾਇਆ ਨਾ।
ਲਾਇਆ ਲਾਇਆ ਬਾਈ ਲਾਇਆ,
ਅੱਛਾ, ਬਲਦੇਵ ਸਿਰਸੇ ਨੇ ਬਾਹਰ ਖੜਕਾਇਆ, ਮੈਂ ਬਲਦੇਵ ਸਿਰਸੇ ਖੜਕਾਇਆ ਨਾ, ਖੋਲਿਆ ਨਹੀਂ।
ਬਾਹਰ ਖੜਕਾਇਆ ਖੜਕਾਇਆ ਇੱਕ ਵਾਰ
ਮੈਨੂੰ ਆਖਿਆ ਮੈਂ ਸਰਸਾ ਸਾਹਿਬ ਇੱਥੇ ਖੜਨ ਦਾ ਫਾਇਦਾ ਨਹੀਂ, ਬਾਹਰ ਖੋਲੋ
ਹਾਂ ਇਹੀ ਕਹਿ
ਬਾਹਰ ਚਲੋ।
ਨਹੀਂ ਖੋਲਿਆ।
ਹਾਂ
ਇਹੀ ਗੱਲ ਹੋਈ ਹੈ ਨਾ।
ਹਾਂ ਕਿਉਂ ਨਹੀਂ ਫਾਇਦਾ? ਹਾਂ
ਹਾਂ ਹਾਂ
ਇੱਥੇ ਆ ਕੇ ਸੋਨੂੰ ਮੈਂ ਬਾਈ ਕੀ ਕਿਹਾ ਵੀ ਜਿਹੜਾ ਬਹਿ ਜਾਓਗੇ ਤਾਂ ਆਪਾਂ ਇੱਥੇ ਬੈਠੇ ਆ ਨਾ।
ਨਹੀਂ, ਇੱਕ ਮਿੰਟ, ਆਹੀ ਤਾਂ ਉੱਥੇ ਪਹਿਲੇ ਨੰਬਰ ਦਾ ਸਾਨੂੰ ਵੀ ਚੱਕ ਸਕਦੇ
ਹਾਂ ਹਾਂ,
ਅਸੀਂ ਵੀ ਖਿਲਾਇਆ ਬਾਈ ਗੇਟ, ਅਸੀਂ ਅੱਧਾ ਘੰਟਾ ਥੱਪੜ ਮਾਰੇ ਆ
ਸੀ, ਅਸੀਂ ਗੇਟ ਖਲਾ
ਉਹ ਨਹੀਂ ਚੱਕਦੇ ਯਾਰ, ਉਹ ਨਹੀਂ
ਅਸੀਂ ਬਾਈ, ਅਸੀਂ ਅੱਧਾ ਘੰਟਾ ਥੱਪੜ ਮਾਰਿਆ।
ਬਾਈ ਲੱਖੇ ਇੱਕ ਮਿੰਟ ਫੜ ਕੇ,
ਸੁਣ ਲਓ, ਇੱਕ ਮਿੰਟ ਇੱਕ ਗੱਲ ਸੁਣ ਲਓ ਬਾਈ, ਇੱਕ
ਲੜੋ ਨਾ, ਲੜੋ ਨਾ,
ਓਏ ਇੱਕ ਮਿੰਟ ਬਾਈ, ਇੱਕ ਮਿੰਟ ਦਾ ਗੱਲ ਸੁਣ
ਗੱਲ ਸੁਣ ਲਓ ਬਾਈ।
ਲੜੋ ਨਾ।
ਲਓ।
ਜਦੋਂ ਬਾਈ ਅਸੀਂ ਜਦੋਂ ਬਾਈ ਅਸੀਂ ਗੇਟ ਖਲਾਇਆ, ਅਸੀਂ ਪੁੱਛਿਆ ਵੀ ਸਾਡੇ ਬੰਦੇ ਦਿਓ
ਇੱਕ ਮਿੰਟ, ਇੱਕ ਮਿੰਟ ਬਾਈ, ਮਨਜੀਤ ਪ੍ਰਧਾਨ ਦਾ ਘਰੇ ਖੜਾਉਂਦੇ ਨੇ ਮਸ਼ੀਨ।
ਇਹ ਹੁਣ ਇੱਕ ਮਿੰਟ ਸੁਣ ਲਿਓ ਬਾਈ, ਸਾਰੇ ਧਿਆਨ ਨਾਲ ਸੁਣ ਲੈ ਯਾਰ।
ਸਾਡੇ
ਆ ਬੈਠ ਕੇ ਇੱਕ ਮਿੰਟ ਸੁਣ ਲਾ।
ਹਾਂ ਹਾਂ ਹਾਂ
ਜੇ ਤਾਂ ਆਪਣੇ ਕੋਲ ਇੱਥੇ ਬੈਠਣ ਦੀ ਸਮਰੱਥਾ ਹੈਗੀ ਆ, ਆਪਾਂ ਬਿਸਤਰੇ ਮੰਜੇ ਇੱਥੇ ਲਾ ਸਕਦੇ, ਟਰਾਲੀਆਂ ਬਿਸਤਰੇ ਲਾ ਬਹਿ ਜਾਓ, ਫਿਰ ਤਾਂ ਮਸ਼ੀਨ ਇੱਥੇ ਸੁੱਟਣਗੇ, ਤੜਕੇ ਲਿਆਉਣਗੇ। ਨਹੀਂ ਬਹਿ ਸਕਦੇ, ਉਹ ਹੁਣੇ ਗੱਲ ਕਹਿੰਦਾ ਡੀਐਸਪੀ ਵੀ ਮੈਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦਾ ਮਸ਼ੀਨ, ਤੁਸੀਂ ਆਹ ਮੋਰਚਾ ਜਿੱਥੇ ਚੌਂਕ ਚ ਲੈ ਜਾਓ, ਇਹ ਤੁਸੀਂ ਫੈਸਲਾ ਕਰੋ, ਸਾਰੇ ਖੜੇ।
ਪਰ ਆਪਾਂ ਬਈ ਉਹ ਮਸ਼ੀਨ ਦੇ ਨਾਲ ਕਿਉਂ ਨੀ ਲੈ ਕੇ ਆਉਂਦੇ ਆਪਾਂ? ਨਾਲ ਕਿਉਂ ਨੀ ਲੈ ਕੇ ਆਉਂਦੇ ਆਪਾਂ
ਨਾਲ ਹੀ ਕਿਉਂ ਨਹੀਂ ਲੈਂਦੇ ਬਾਈ?
ਕਿਵੇਂ ਫਿਰ ਬੈਠੋ
ਆਪਾਂ ਮਸ਼ੀਨ ਨਾਲ ਕਿਉਂ ਨੀ ਲੈ ਕੇ ਆਉਂਦੇ ਆਪਾਂ? ਇੱਕ ਮਿੰਟ ਬਾਈ, ਬੈਠੋ ਤੂੰ ਹੁਣੀ ਲੈ ਕੇ ਚੱਲੋ ਬਾਈ, ਮਸ਼ੀਨ ਹੈ।
ਬੈਠੇ ਤਾਂ ਉੱਥੇ ਹੀ ਬੈਠੇ, ਅਸੀਂ ਤਾਂ ਉਰੇ ਬੈਠਾਂਗੇ ਬਾਈ, ਅਸੀਂ ਤਾਂ ਬੈਠਦੇ ਹਾਂ ਬਾਈ।
ਮਨਜੀਤ ਪ੍ਰਧਾਨ ਨਾਲ ਗੱਲ ਕਰ ਲੈਣੇ, ਮਨਜੀਤ ਪ੍ਰਧਾਨ ਨਾਲ ਗੱਲ ਕਰ ਲੈਣੇ।
ਸਾਡੀ ਗੱਲ ਸੁਣ ਲਓ, ਅਸੀਂ ਉੱਥੇ ਘੰਟਾ ਖੱਜਲ ਖਵਾਰ ਹੋਇਆ ਪੁਲਿਸ ਨਾਲ,
ਹੁਣ ਕਿਉਂ ਨਹੀਂ ਛੱਡਦੇ?
ਓਏ ਇਹੀ ਗੱਲ ਯਾਰ ਹੁਣੀ ਮਨਜੀਤ
ਸਾਡੇ ਘਰ ਤੋਂ ਗੇਟ ਨਹੀਂ ਖੋਲਿਆ ਉਹਨਾਂ ਨੇ। ਅਸੀਂ ਗੇਟ ਖਲਾਇਆ ਬਾਈ ਉਹਨਾਂ ਤੋਂ, ਹਨਾ, ਖੱਜਲ ਖਵਾਰ ਹੋ ਗਏ।
ਮਸ਼ੀਨ ਉੱਥੇ ਪਈ ਆ ਯਾਰ, ਇੱਥੇ ਦਾ ਜਾਮ ਆਏਗਾ, ਉੱਥੋਂ ਸਾਡਿਆਂ ਦੋ ਸੌ ਬੰਦਾ ਹੋਰ ਬੈਠੋ ਉੱਥੇ ਬਾਹਰ।
ਫਿਰ ਬੈਠੋ
ਅਸੀਂ ਪਿੰਡਾਂ ਤੋਂ ਬੁਲਾਉਣੇ, ਕੀ ਗੱਲ ਹੈ ਬਾਈ ਯਾਰ?
ਚਲੋ ਚੱਲ ਫਿਰ ਬਾਹਰ
ਇਹੀ ਤਾਂ ਅਸੀਂ ਗੱਲ ਕਰੀ ਜਾਂਦੇ ਆ ਵੀ ਬੈਠੋ।
ਉਹ ਬਾਈ ਯਾਰ ਤੁਸੀਂ
ਹਾਂ
ਚੱਲ।
ਇੱਕ ਮਿੰਟ, ਅਸੀਂ ਉੱਥੇ ਤੁਹਾਨੂੰ ਸੱਦਿਆ ਨਾ ਘੰਟਾ ਦੋ ਘੰਟੇ, ਤੁਸੀਂ ਚਾਰ ਤਿੰਨੇ ਜਣੇ live ਹੋਏ ਤੇ ਨਾਲ ਦੇ ਨਾਲ ਮੁੰਡੇ ਹੁਣ ਤਾਂ ਹੋਏ ਨਹੀਂ ਯਾਰ ਬਾਈ, ਤੂੰ ਹੋਇਆ ਨਹੀਂ, ਤੂੰ ਥਾਂ ਖਾ ਯਾਰ, ਨਹੀਂ ਹੋਇਆ ਯਾਰ।
ਹਾਂ, ਉਹ ਭਰਾਵਾ ਲੈਬ ਕਿਹੜਾ ਲੈਬ ਮੇਰਾ ਫੋਨ ਵੀ ਹੈ ਨਹੀਂ ਯਾਰ।
ਵੀਡੀਓ ਪਈ ਆ ਯਾਰ, ਤੁਸੀਂ ਬਾਈ ਯਾਰ
ਓਏ ਹੋਏ
ਉਹ ਬਾਈ ਸਾਡੇ
ਫਾਇਦਾ ਤਾਂ ਉਹੀ ਹੈ।
ਉਹ ਲੈਬ
ਗਏ ਤੋਂ ਨਾ ਚਾਰ ਗੱਡੀਆਂ ਪੁਲਿਸ ਦੀਆਂ ਬੁਲਾਈਆਂ ਉੱਥੇ ਉਹਨਾਂ ਨੇ, ਚਾਰ ਗੱਡੀਆਂ
ਯਾਰ, ਗੱਲ ਮਸ਼ੀਨ ਦੀ ਆ। ਮੈਂ ਕੱਲ ਦਾ ਰੌਲਾ ਪੈਂਦਾ, ਮਸ਼ੀਨਾਂ ਲਿਆਓ, ਮਸ਼ੀਨਾਂ ਲਿਆਓ।
ਸੋਸ਼ਲ ਮੀਡੀਆ ਦੇ ਲੋਕਾਂ ਨੂੰ
ਚਾਰ ਗੱਡੀਆਂ ਬੁਲਾਈਆਂ ਸਾਡੇ ਗਏ ਤੋਂ।
ਮੇਰੀ ਮੇਰੀ ਗੱਲ ਸੁਣ ਲਾ, ਮੈਂ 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 ਹੈਲੋ, ਮੈਂ ਸੰਭੂ ਦਾ ਚੱਲ ਕਹਿੰਦਾ, ਮੈਨੂੰ ਇਹ ਪਤਾ ਲੱਗਾ ਵੀ ਪਤਲੀ ਮਸ਼ੀਨ ਫੜ ਲਈ।
ਰੌਲਾ ਵੀ ਬਾਈ ਨਹੀਂ ਪਾਇਆ ਯਾਰ, ਕੱਲ ਨੂੰ ਜ਼ਬਾਨ ਨਾਲ ਵੀ ਚਾਹੀਦਾ ਬਾਈ ਕੋਈ ਯਾਰ।
ਮੈਂ ਸੰਭੂ ਸੀਗਾ, ਉੱਥੋਂ ਆਇਆ ਚੱਲ ਕੇ।
ਓ ਬਾਈ ਤੈਨੂੰ ਵੀ ਤੈਨੂੰ ਮੈਂ ਉੱਥੇ ਮੈਂ ਛੱਡ ਕੇ ਆਇਆ ਐਂਬੂਲੈਂਸ ਤੇ ਨਾ,
ਆਪ ਜਗਾ ਕੇ ਮਗਰ ਸੁਣ ਲਿਆ ਕਰੋ
ਹਾਂ ਫੇਰ
ਅਸੀਂ ਚੌਵੀ ਘੰਟੇ ਫਿਰਦੇ ਆ ਬਾਈ ਐਂਬੂਲੈਂਸ ਤੇ ਨਾ,
ਕਹਿੰਦਾ ਕੋਈ ਭੈਣ ਚੋਦ।
ਬਾਈ ਦਾ ਕੀ ਕਸੂਰ ਹੈ?
ਲੇਕਿਨ ਇਹ ਨਹੀਂ ਬਾਈ, ਮੇਰੀ ਗੱਲ ਸੁਣੋ ਯਾਰ, ਉਹ ਜਿੱਦਬਾਜੀ ਨਹੀਂ ਬਾਈ,
ਬੜੇ ਭਾਈ ਆਪਾਂ ਆਪ ਚ ਜਿੱਦਬਾਜੀ
ਅਸੀਂ ਆਸ ਵਿੱਚ ਕੀ ਜਾਵਾਂ ਬਾਈ,
ਅਸੀਂ ਯਾਰ ਮਰਨ ਨੂੰ ਰੱਖੇ ਹੋਏ ਆ,
ਖੜੇ ਆਪਾਂ
ਮੋਰਚਾ ਫਤਿਹ ਕਰ ਲਵਾਂਗੇ ਯਾਰ।
ਅਸੀਂ ਮਰਨ ਨੂੰ ਰੱਖੇ ਹੋਏ ਆ। ਉਹ ਤੋਂ ਇਹ ਸਾਡੇ ਲਵੋਂ ਗੇਰ ਮਾਰਿਆ ਨੇ ਨਾ, ਸਾਨੂੰ ਐ ਕਿਹਾ ਵੀ ਚੱਲੋ ਜਾਂ ਕੀ ਕਰਨਾ ਤੁਸੀਂ ਨੇ, ਗੇਰ ਮਾਰਿਆ ਚਾਰਾਂ ਨੇ ਆ ਗਏ ਬਾਈ।
ਉਹ ਯਾਰ ਮੈਂ ਇਹੀ ਗੱਲ ਨੂੰ
ਇਹਨੇ ਤਾਂ ਐਂ ਕਿਹਾ ਚਲੋ।
ਕੋਈ ਪਤਾ ਨਹੀਂ ਫਾਇਰ ਹੋ ਜੇ, ਹੋਵੇ ਸਾਈਡ ਹੀ ਹਟ ਜਾਓ। ਜੋ ਆਪਣੇ ਫਿਰ ਬ੍ਰਿਜ ਕੈਂਪਿੰਗ ਆਪਾਂ ਕਰੀ ਜਾਂਦੇ।
ਲੱਖੇ ਦੇ ਲੱਖੇ ਸਿਧਾਣੇ ਦੇ ਬੰਦੇ ਨੇ ਸਾਰੇ, ਲੱਖੇ ਸਿਧਾਣੇ ਦੇ ਬੰਦੇ ਨੇ ਸਾਰੇ। ਲੱਖੇ ਸਿਧਾਣੇ ਦੇ ਬੰਦੇ ਨੇ ਇਹ।
ਹਾਂ, ਲੱਖੇ।
ਇਹਦਾ ਧੱਕਾ ਕਰਕੇ ਯਾਰ। ਲੱਖੇ ਸਿਧਾਣੇ ਦੇ ਬੰਦੇ ਦੀ ਇਹ।
ਹਾਂ, ਲੱਖੇ ਸਿਧਾਣੇ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ।
ਲੱਖੇ ਸਿਧਾਣੇ ਦੇ ਬੰਦੇ ਨੇ ਇਹ ਸਾਰੇ। ਹੱਦ ਤੋਂ ਵੱਧ ਫਾਇਰਿੰਗ ਕਰ ਗਏ ਨੇ ਉਰੇ। ਆ ਦੇਖੋ, ਜਾਮ ਲੱਗਿਆ ਤੇ ਉਹ ਜਿਹੜੀ ਜੇਸੀਬੀ ਚੱਕ ਕੇ ਥਾਣੇ ਲੈ ਗਈ ਸੀ ਨਾ, ਹੱਦ ਤੋਂ ਵੱਧ ਫਾਇਰਿੰਗ ਕਰਕੇ ਗਏ ਨੇ ਉਰੇ। ਦੇਖੋ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ punjab ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਹੈ, ਉੱਥੇ punjab ਦਾ ਮੁੱਖ ਮੰਤਰੀ ਇੱਕ ਪਾਸੇ ਇਹ ਗੱਲ ਕਹਿੰਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਹਾਂ, ਮੈਂ ਮਜ਼ਦੂਰਾਂ ਦੇ ਨਾਲ ਹਾਂ, ਮੈਂ punjab ਦੇ ਲੋਕਾਂ ਦੇ ਨਾਲ ਹਾਂ। ਸਾਰੀਆਂ ਕਹਿੰਦਾ ਐਂਬੂਲੈਂਸਾਂ ਖੜਾਈਆਂ ਹੋਈਆਂ ਨੇ ਬਾਰਡਰਾਂ ਤੇ, ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ ਤੇ ਅਸੀਂ punjab ਦੇ ਨਾਲ ਆ। ਇੱਕ ਪਾਸੇ ਭਗਵੰਤ ਸਿੰਘ ਬੋਲਦਾ ਹੈ ਕਿ ਮੋਦੀ ਤੂੰ ਧੱਕਾ ਕਰ ਰਿਹਾ, ਬਾਰਡਰਾਂ ਦੇ ਉੱਤੇ ਕਿੱਲ ਲਾ ਰਿਹਾ, ਬਾਰਡਰਾਂ ਦੇ ਕੰਧਾਂ ਕੱਢ ਰਿਹਾ। ਇੱਕ ਪਾਸੇ ਇਹ ਕੁਝ ਚੱਲ ਰਿਹਾ, ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਕਿ ਕੰਧਾਂ ਕੁੰਧਾਂ ਕੱਢੀਆਂ ਹੋਈਆਂ ਨੇ। ਜੇ ਅੱਜ ਆਪਣੇ ਨੌਜਵਾਨ ਸਾਥੀ ਕੁਛ ਇੱਥੇ ਪੋਕਲੈਨ ਮਸ਼ੀਨ ਲੈ ਕੇ ਆ ਰਹੇ ਸੀ, ਤਾਂ ਅੱਜ ਇੱਥੇ punjab ਪੁਲਿਸ ਨੇ ਪਾਤੜਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁੱਕੀ ਕਰਕੇ ਉਹਨਾਂ ਦੇ ਨਾਲ ਗਾਲਾਂ ਵੀ ਕੱਢੀਆਂ ਦੱਸਿਆ ਗਿਆ ਤੇ ਉਹਨਾਂ ਕੋਲੋਂ ਇਹਨਾਂ ਨੇ punjab ਪੁਲਿਸ ਨੇ ਪਾਤੜਾਂ ਦੇ ਵਿੱਚ ਜਿਹੜੀ ਜੇਸੀਬੀ ਮਸ਼ੀਨ ਆ ਖੋਹ ਲਈ ਆ। ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ punjab ਨਾਲ ਐ, ਅਸਲੇ ਭਰਾਵੋ punjab ਨਾਲ ਨਹੀਂ ਹੈ, ਇਹ ਦਿੱਲੀ ਨਾਲ ਹੀ ਹੈ। ਉਧਰੋਂ amit shah ਨਾਲ ਮੀਟਿੰਗਾਂ ਹੁੰਦੀਆਂ ਨੇ, ਫੋਨ ਤੇ ਗੱਲਾਂ ਹੁੰਦੀਆਂ ਨੇ, ਜੋ ਹੁਕਮ ਉੱਪਰੋਂ ਆਉਂਦਾ ਉੱਥੇ ਇੱਥੇ ਲਾਗੂ ਕਰਦੇ ਆ। ਇੱਥੇ ਲੋਕਾਂ ਦੀਆਂ ਅੱਖਾਂ ਪੂੰਝਣ ਦੇ ਲਈ ਇਹ ਡਰਾਮਾ ਕੀਤਾ ਜਾ ਰਿਹਾ ਹੈ ਕਿ ਅਸੀਂ punjab ਦੇ ਨਾਲ ਹੈ। ਭਗਵੰਤ ਇੱਕ ਮਿੰਟ ਬਾਈ, ਇੱਕ ਮਿੰਟ, ਗੱਲ ਪੂਰੀ ਹੋ ਜਾਣ ਦਿਓ ਮੇਰਾ ਵੀਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਕੋਈ ਵੀ ਬੰਦਾ, ਕੋਈ ਕਿਸਾਨ ਟਰੈਕਟਰ ਟਰਾਲੀ ਨਹੀਂ ਲੈ ਕੇ ਵੜ ਸਕਦਾ। ਪੁੱਛਣ ਵਾਲਾ ਹੋਵੇ ਬਾਈ, ਜਿਹੜਾ ਅਜੀਤ ਸਿੰਘ ਨਗਰ ਮੋਹਾਲੀ ਹੈ ਜ਼ਿਲ੍ਹਾ, ਉਹ punjab ਦਾ ਹੈ, ਉਹ ਹਰਿਆਣੇ ਦਾ ਜ਼ਿਲ੍ਹਾ ਹੈ? ਰਾਜ punjab ਦੇ ਵਿੱਚ ਬੀਜੇਪੀ ਦਾ ਹੈ ਕਿ Bhagwant maan ਦਾ ਹੈ? ਨੈਟ ਵੀ ਬੰਦ ਹੈ ਇੱਥੇ, ਪਾਤੜੀ ਖੜੇ ਹੋ, ਨੈਟ ਪੰਜ ਦਿਨ ਤੋਂ ਬੰਦ ਹੈ ਇੱਥੇ। ਇਹ ਕਹਿੰਦੇ ਆ ਕਿ punjab ਦੇ ਵਿੱਚ ਨੈਟ ਚੱਲਦਾ ਹੈ, ਪਰ punjab 'ਚ ਇਕੱਲਾ ਪਾਤੜਾਂ ਨਹੀਂ, punjab ਦੇ ਕਈ ਸ਼ਹਿਰਾਂ ਦੇ ਵਿੱਚ ਨੈਟ ਬੰਦ ਹੈ। ਇੱਥੋਂ ਕਿੰਨੀ ਦੂਰ ਹੋਊ ਬਾਰਡਰ ਖਨੌਰੀ ਵਾਲਾ?
ਪੰਦਰਾਂ ਅਠਾਰਾਂ ਕਿਲੋਮੀਟਰ ਦੂਰ ਹੈ ਤੇ ਪਾਤੜਾਂ ਦੇ ਵਿੱਚ ਪੰਜ ਦਿਨ ਹੋ ਗਏ ਨੈੱਟ ਬੰਦ ਕੀਤੇ ਨੂੰ ਹੋਏ। ਹੁਣ ਇਹ ਪੁੱਛਿਆ ਜਾਵੇ ਵੀ ਕੀ Bhagwant maan ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ? ਸੋ ਭਰਾਵੋ, ਗੱਲ ਸਮਝਣ ਦੀ ਲੋੜ ਹੈ। ਜਿਹੜੇ ਮੰਗਰ ਮਗਰਮੱਛ ਦੇ ਹੰਝੂ ਬਹਾਉਂਦੇ ਆ ਨਾ ਇੱਥੇ, ਇਹ ਸਾਰੇ ਹੀ ਐ ਹੁੰਦੇ ਆ। ਪਹਿਲਾਂ ਵੀ ਆਪਾਂ ਦੇਖਿਆ ਵੀਹ ਦੇ ਵਿੱਚ ਅੰਦੋਲਨ ਲੜਿਆ ਆਪਾਂ, ਦਿੱਲੀ ਬੈਠੇ ਉਦੋਂ ਵੀ ਹਾਲਾਤ ਇਹੀ ਰਹੇ, ਹਾਲਾਤ ਅੱਜ ਵੀ ਇਹੀ ਨੇ। ਤੇ ਤੁਸੀਂ ਇਹ ਧਿਆਨ ਰੱਖਣਾ। ਪਰ ਆਪਾਂ ਉਹੀ ਗੱਲ, ਆਉਂਦੇ ਸਾਰ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਦਿੱਲੀੋਂ ਵਾਪਸ ਮੁੜਦੇ ਨਾਲ ਦੀ ਨਾਲ ਕੋਈ ਬਾਦਲਾਂ ਦੀ ਗੱਡੀ ਤੇ ਚੜ ਗਿਆ, ਕੋਈ ਕਾਂਗਰਸੀਆਂ ਦੀ ਗੱਡੀ ਤੇ ਚੜ ਗਿਆ, ਕੋਈ ਝਾੜੂ ਵਾਲਿਆਂ ਤੇ ਚੜ ਗਿਆ। ਆਪਾਂ ਬਹੁਤ ਛੇਤੀ ਭੁੱਲ ਜਾਂਦੇ ਆ ਜੋ ਨੁਕਸਾਨ ਸਾਡਾ ਹੋ ਰਿਹਾ, ਸਾਡੇ ਨੌਜਵਾਨਾਂ ਨੂੰ ਕਿਵੇਂ ਜ਼ਖਮੀ ਕੀਤਾ ਜਾ ਰਿਹਾ, ਲੱਤਾਂ ਤੋੜੀਆਂ ਜਾ ਰਹੀਆਂ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਸਿਰ ਪਾੜੇ ਜਾ ਰਹੇ ਨੇ। ਇਹ ਕਹਿੰਦੇ ਲੋਕਤੰਤਰ ਹੈ, ਇਹ ਹੁੰਦਾ ਲੋਕਤੰਤਰ? ਪਰ ਭਰਾਵੋ, ਆਪਾਂ ਬਹੁਤ ਛੇਤੀ ਭੁੱਲਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਨੌਜਵਾਨੋ ਤੁਹਾਨੂੰ ਖਾਸ ਕਰਕੇ, ਜੇ ਜਾਬਤੇ 'ਚ ਰਹੋਗੇ, ਠੰਮਾ ਰੱਖੋਗੇ, ਸ਼ਾਂਤੀ ਬਣਾ ਕੇ ਰੱਖੋਗੇ, ਤੁਹਾਡਾ ਸੰਘਰਸ਼ ਜਿੱਤਿਆ ਪਿਆ। ਪਰ ਜੇ ਮਾੜਾ ਮੋਟਾ ਵੀ ਤੁਸੀਂ ਇਹਨਾਂ ਦੇ ਜੋ ਇਹ ਚਾਹੁੰਦੇ ਆ ਉਧਰ ਨੂੰ ਚੜ ਗਏ, ਉਹ ਲੀਹ ਤੇ ਚੜ ਗਏ, ਤਾਂ ਯਾਦ ਰੱਖਿਓ ਸੰਘਰਸ਼ ਵੀ ਫੇਲ ਹੋਣਾ ਤੇ ਨੁਕਸਾਨ ਵੀ punjab ਦਾ ਜ਼ਿਆਦਾ ਹੋਣਾ।
ਲੱਖੇ ਬਾਈ ਤੇਰੀ ਸੋਚ ਤੇ, ਲੱਖੇ ਬਾਈ ਤੇਰੀ ਸੋਚ ਤੇ, ਕਿਸਾਨ ਮਜ਼ਦੂਰ ਏਕਤਾ, ਕੇਂਦਰ ਸਰਕਾਰ, punjab ਸਰਕਾਰ,
ਤੁਸੀਂ ਇਹ ਗੱਲ ਦੇਖੋ, ਭਗਵੰਤ ਕਹਿੰਦਾ ਮੈਂ punjab ਦੇ ਨਾਲ ਆ। ਆਪਾਂ ਖਨੌਰੀ ਦੇਖਿਆ, ਦੋ ਦਿਨ ਹੋ ਗਏ ਆਪਾਂ ਨੂੰ ਬੈਠਿਆਂ ਨੂੰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ punjab ਪੁਲਿਸ ਕਾਹਦੇ ਲਈ ਲਾਈ ਗਈ ਆ ਬਈ ਉੱਥੇ? ਅੱਜ ਮੈਂ ਹੁਣ ਸ਼ੰਭੂ ਤੋਂ ਉਤਰਿਆ ਆਇਆ ਉਧਰਲੇ ਪਾਸਿਓਂ, ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ punjab ਪੁਲਿਸ ਬੈਠੀ ਹੈ। ਤੇ ਜਿਹੜੇ ਸਾਡੇ ਕੋਈ ਟਰੈਕਟਰ ਟਰਾਲੀਆਂ ਜਾਂਦੀਆਂ, ਗੱਡੀਆਂ ਜਾਂਦੀਆਂ, ਤਲਾਸ਼ੀ ਲੈ ਕੇ ਲੰਘਾਉਂਦੇ ਆ, ਫੋਟੋਆਂ ਵੀ ਖਿੱਚ ਰਹੇ ਆ, ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਵੀ ਕਿਹੜੇ ਕਿਹੜੇ ਬੰਦੇ ਅੱਗੇ ਲੱਗੇ, ਉਹਨਾਂ ਨੂੰ ਨਿਸ਼ਾਨਦੇਹੀ ਕਰਕੇ ਉਹਨਾਂ ਦਬਾਅ ਵੀ ਪਾ ਰਹੇ ਆ। ਸੋ ਭਰਾਵੋ, ਜੇ ਅੱਜ ਵੀ punjab ਨਾ ਉੱਠਿਆ, ਅੱਜ ਵੀ punjab ਘਰਾਂ 'ਚ ਵੜਿਆ ਰਿਹਾ, ਤਾਂ ਯਾਦ ਰੱਖਿਓ ਇਹ ਖਾਤਮਾ punjab ਦਾ ਤੈਅ ਹੈ। ਨੀਤੀਆਂ ਇੰਨੀਆਂ ਖਤਰਨਾਕ ਆ ਰਹੀਆਂ ਨੇ, ਕਾਨੂੰਨ ਇੰਨੇ ਖਤਰ ਖਤਰਨਾਕ ਆ ਰਹੇ ਨੇ। ਸੋ ਬਾਰ-ਬਾਰ punjab ਨੂੰ ਬੇਨਤੀਆਂ ਕਰਦੇ ਆ ਵੀ ਜਿਹੜੇ ਹੁਣ ਵੀ ਘਰਾਂ 'ਚ ਬੈਠੇ ਸਵਾਦ ਲਈ ਜਾਂਦੇ ਆ, ਜਾਂ ਮਗਰ ਬਥੇਰੇ ਲੱਤਾਂ ਖਿੱਚਣ ਵਾਲੇ ਬਥੇਰੇ ਬੈਠੇ ਆ।
ਦੇਖੋ, ਮੈਂ ਇੱਕੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਸਾਡੀ ਵਿਚਾਰਧਾਰਾ ਦਾ ਵਖਰੇਵਾਂ ਹੋ ਸਕਦਾ ਹੈ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਜਿੱਥੇ punjab ਬੈਠ ਕੇ ਬਾਰਡਰਾਂ ਤੇ ਲੜ ਰਿਹਾ ਹੈ, ਜ਼ਖਮੀ ਹੋ ਰਿਹਾ ਹੈ, punjab ਦਾ ਜੋ ਘਾਣ ਹੋ ਰਿਹਾ ਹੈ, ਜਿਹੜਾ ਬੰਦਾ ਇਸ ਵੇਲੇ ਇਸ ਮੋਰਚੇ ਦਾ ਖਿਲਾਫ ਇਹ ਮੁਖਾਲਫਤ ਕਰਦਾ ਇਸ ਮੋਰਚੇ ਦੀ, ਇਹਦੇ ਖਿਲਾਫ ਮੋਰਚਾ ਖੋਲਦਾ ਇਸ ਮੋਰਚੇ ਦੇ, ਤਾਂ ਉਹ punjab ਦਾ ਨਹੀਂ ਹੈ, ਗੱਲ ਚੇਤੇ ਰੱਖਿਓ।
Punjab ਦਾ ਗੱਦਾਰ ਹੈ ਜੀ ਉਹ। ਤੁਹਾਡੇ ਨਾਲ ਹੈ ਜੀ ਸਾਰੇ।
ਨੌਜਵਾਨੋ, ਤੁਹਾਨੂੰ ਤੁਹਾਨੂੰ ਮੈਂ ਬਾਰ-ਬਾਰ ਮੇਰੀ ਬੇਨਤੀ ਮੇਰਾ ਵੀਰ ਮੰਨਿਆ ਕਰੋ। ਜੇ ਤੁਸੀਂ ਮੇਰੀ ਗੱਲ ਮੰਨਦੇ ਹੋ ਨਾ, ਤੁਸੀਂ ਕਹਿੰਦਾ ਸੋਚ ਤੇ ਪਹਿਰਾ ਦੇਣਾ, ਤੁਹਾਨੂੰ ਇੱਕੋ ਹੀ ਬੇਨਤੀ ਆ, ਕਿਸੇ ਵੀ ਭੜਕਾਹਟ ਵਾਲੀ ਕਾਰਵਾਈ 'ਚ ਨਾ ਆਇਓ। ਮੋਰਚੇ ਹਮੇਸ਼ਾ ਫੌਜਾਂ ਉਹ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ 'ਚ ਹੁੰਦੀਆਂ ਨੇ। ਜਿਹੜੀਆਂ ਫੌਜਾਂ ਬੇਕੰਟਰੋਲੀਆਂ ਹੋ ਜਾਣ, ਬਿਨਾਂ ਜਾਬਤੇ ਤੋਂ ਹੋਣ, ਫੌਜਾਂ ਹਾਰ ਜਾਂਦੀਆਂ ਨੇ ਬਾਈ। ਇਸ ਕਰਕੇ ਤੁਹਾਨੂੰ ਖਾਸ ਅਪੀਲ ਹੈ, ਕਿਉਂਕਿ ਇਹ ਸ਼ਿਕਾਰ ਖੇਡਣ ਨੂੰ ਤਿਆਰ ਬੈਠੇ ਆ ਜਵਾਨੀ ਦਾ, ਇਹ ਘਾਣ ਕਰਨ ਨੂੰ ਤਿਆਰ ਬੈਠੇ ਆ। ਧਿਆਨ ਨਾਲ ਜਿਵੇਂ ਸਾਡੇ ਆਗੂ ਸਾਹਿਬਾਨ ਕਹਿੰਦੇ ਆ। ਹੁਣ ਮੈਂ ਕੱਲ ਦੇਖਿਆ ਬਹੁਤ ਨੌਜਵਾਨ ਰੋਕਿਆ ਵੀ ਆ ਜਾਓ, ਨਾ ਜਾਓ, ਆ ਜਾਓ, ਕੋਈ ਵਿਉਂਤਬੰਦੀ ਕਰਦੇ ਆ, ਪਰ ਨਹੀਂ ਮੰਨਦੇ। ਅੱਜ ਮੈਂ ਉਧਰ ਵੀ ਦੇਖ ਕੇ ਆਇਆ, ਚੱਲ ਬਈ ਚੱਲ ਬਈ ਚੱਲ ਬਈ। ਮੈਂ ਕਿਹਾ ਯਾਰ ਦੇਖੋ ਮੇਰੀ ਗੱਲ ਸੁਣੋ, ਜਿੰਨੀਆਂ ਇੱਥੇ ਜੰਗਾਂ ਹੋਈਆਂ ਨੇ, ਪਹਿਲੀ ਸੰਸਾਰ ਜੰਗ, ਦੂਜੀ ਸੰਸਾਰ ਜੰਗ ਹੋਈ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜੰਗਾਂ ਲੜੀਆਂ ਨੇ, ਤਾਂ ਉਹਨਾਂ ਜੰਗਾਂ ਦੇ ਵਿੱਚ ਇੱਕ ਰਣਨੀਤੀ ਹੁੰਦੀ ਹੈ। ਯੁੱਧ ਦੇ ਇੱਕ ਪੈਂਤੜਾ ਹੁੰਦਾ ਹੈ, ਇੱਕ ਕਦਮ ਪਿੱਛੇ ਚਾਰ ਅੱਗੇ, ਚਾਰ ਕਦਮ ਪਿੱਛੇ ਦਸ ਅੱਗੇ। ਇਹ ਰਣਨੀਤੀਆਂ ਹੁੰਦੀਆਂ ਨੇ ਬਾਈ। ਸਾਡੇ ਗੁਰੂ ਸਾਹਿਬਾਨ, ਧਿਆਨ ਨਾਲ ਸੁਣ ਲਿਓ ਬਾਈ, ਧਿਆਨ ਨਾਲ ਸੁਣ ਲਿਓ। ਆਪਾਂ ਇਤਿਹਾਸ ਦੇ ਵਿੱਚੋਂ ਗੱਲ ਕਰਦੇ ਹਾਂ ਕਿ ਜਦੋਂ ਸਾਡੇ ਗੁਰੂ ਸਾਹਿਬਾਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਕੱਚੀ ਗੜ੍ਹੀ ਛੱਡੀ ਸੀ, ਉਹਨਾਂ ਨੂੰ ਵੀ ਬਹੁਤ ਕੁਝ ਸੁਣਨਾ ਪਿਆ ਸੀ, ਪਰ ਅੱਗੇ ਵਧਦੇ ਗਏ, ਵਧਦੇ ਗਏ, ਵਧਦੇ ਗਏ, ਮਗਰ ਮੁਗਲ ਚੜ੍ਹਦੇ ਆਏ, ਚੜ੍ਹਦੇ ਆਏ, ਫੌਜਾਂ ਚੜ੍ਹਦੀਆਂ ਆਈਆਂ, ਖਦਰਾਣੇ ਦੀ ਢਾਬ ਦੇ ਉੱਤੇ ਜਾ ਕੇ ਮੋਰਚਾ ਲਾ ਲਿਆ ਤੇ ਜੰਗ ਨੂੰ ਫਤਿਹ ਕੀਤਾ। ਸੋ ਇਸ ਕਰਕੇ ਕਈ ਰਣਨੀਤੀਆਂ ਹੁੰਦੀਆਂ ਨੇ। ਕਿਉਂ ਲਾਇਆ ਮੋਰਚਾ ਉੱਥੇ? ਕਿਉਂਕਿ ਪਾਣੀ ਸੀ ਉੱਥੇ। ਤੇ ਸਾਨੂੰ ਵੀ ਸਾਰੀਆਂ ਯੁੱਧ ਦੀਆਂ ਨੀਤੀਆਂ ਸਮਝ ਕੇ ਮੇਰਾ ਵੀਰ ਅੱਗੇ ਵਧਣਾ ਪਊਗਾ, ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ ਜਿੱਤੀ ਜਾਵੇ। ਕਿਉਂਕਿ ਮੈਂ ਇੱਕੋ ਗੱਲ ਦੇਖ ਰਿਹਾ, ਮੈਂ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਇੱਕੋ ਹੀ ਗੱਲ ਦੇਖੀ ਸੀ, ਤੁਸੀਂ ਸੁਣਿਆ ਸਾਰਿਆਂ ਨੇ। ਅੱਜ ਸਾਡਾ ਉਹ ਯੋਧਾ ਜਿਹੜਾ ਦੁਨੀਆ 'ਚ ਨਹੀਂ ਰਿਹਾ, deep sidhu, ਅੱਜ ਉਹਦੀ ਬਰਸੀ ਹੈ।
ਇੱਕ
ਦੀਪ ਭਾਈ ਤੇਰੀ ਸੋਚ ਤੇ।
ਇੱਕ ਇੱਕ ਨਾਰਾ ਇੱਕ ਨਾਰਾ ਮੈਂ ਇੱਕ ਜਕਾਰੇ ਦੀ ਗੱਲ ਕਰੂੰਗਾ ਜੋ ਸਾਨੂੰ deep sidhu ਦੀ ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰਸੀ ਦੇ ਉੱਤੇ ਜਕਾਰਾ ਛੱਡਣਾ ਚਾਹੀਦਾ ਹੈ। ਬੁਲੰਦ ਆਵਾਜ਼ ਦੇ ਵਿੱਚ ਜਵਾਬ ਦਿਓ, ਬੋਲੇ ਸੋ ਨਿਹਾਲ। ਤੁਹਾਡੇ ਯਾਦ ਹੋਣਾ ਛੱਬੀ ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਖਿਤਾਬ ਦੇ ਦਿੱਤਾ ਗਿਆ ਸੀ ਦਿੱਲੀ, ਪਰ ਮੈਂ ਕਿਸੇ ਕੋਲੇ ਕੋਈ ਗਿਲਾ ਨਹੀਂ ਕੀਤਾ। ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ, ਕੋਈ ਗੱਲ ਨਹੀਂ, ਬਹੁਤ ਗੱਲਾਂ ਹੁੰਦੀਆਂ ਨੇ, ਪਰ ਮੇਰੀ ਕੋਈ ਸੋਚ ਰਹੀ ਹੈ ਬਾਈ, ਇੱਕ ਮਿੰਟ, ਮੇਰੀ ਕੋਈ ਮੇਰੀ ਕੋਈ ਸੋਚ ਸੀਗੀ, ਮੈਂ ਕਿਹਾ ਜੇ punjab ਹਾਰ ਗਿਆ ਨਾ ਦਿੱਲੀ ਉਦੋਂ, ਤਾਂ punjab ਦੇ ਲੋਕਾਂ ਦਾ ਮਨੋਬਲ ਟੁੱਟ ਜਾਣਾ, ਮੁੜ ਕੇ ਲੋਕਾਂ ਨੇ ਉੱਠ ਕੇ ਲੜਨਾ ਨਹੀਂ, ਖੜਨਾ ਨਹੀਂ, ਤੇ ਇਹ ਹਮਲੇ ਸਾਡੇ ਤੇ ਤੇਜ਼ ਹੋ ਜਾਣੇ ਆ। ਅੱਜ ਵੀ ਮੈਂ ਇਹੀ ਕਹਿਣਾ, ਅੱਜ ਆਪਾਂ ਬਿਲਕੁਲ ਮੋਰਚਾ ਜਿੱਤੀ ਬੈਠੇ ਆ। ਨੌਜਵਾਨੋ ਖਾਸ ਖਿਆਲ ਰੱਖਿਓ, ਇੱਕ ਵੀ ਗਲਤੀ ਨਾਲ ਆਪਣਾ ਮੋਰਚੇ ਦਾ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਆ punjab ਦਾ। ਲੋਕਾਂ ਦੀ ਨਿਰਾਸ਼ਤਾ ਵੀ ਜਾਣੀ ਹੈ ਤੇ ਮਨੋਬਲ ਵੀ ਟੁੱਟ ਜਾਣਾ। ਸੋ ਇਸ ਕਰਕੇ ਮੇਰਾ ਵੀਰ ਹਰ ਕਦਮ ਆ ਜਿਹੜਾ ਸੰਭਲ ਸੰਭਲ ਕੇ ਰੱਖਣਾ ਪੈਣਾ। ਸੋ ਹੁਣ ਅਸੀਂ ਬਾਈ ਮੀਟਿੰਗ ਕਰਦੇ ਆ, ਇੱਥੇ ਸਰਜੀਤ ਫੂਲ ਜੀ ਆਏ ਹੋਏ ਨੇ, ਹੋਰ ਆਗੂ ਖੜੇ ਨੇ। ਜਿਹੜਾ ਵੀ ਫੈਸਲਾ ਹੋਇਆ ਇਹ ਭਗਵੰਤ ਫੈਸਲਾ ਕਰ ਲੇ, ਇਹ ਭਗਵੰਤ ਫੈਸਲਾ ਕਰ ਲੇ, ਕੋਈ ਗੱਲ ਨਹੀਂ। ਜਿੱਥੇ ਦਿੱਲੀ ਵਾਲੀਆਂ ਫੌਜਾਂ ਖੜੀਆਂ ਉੱਥੇ ਭਗਵੰਤ ਵਾਲੀਆਂ ਵੀ ਹੋਣਗੀਆਂ, ਕੋਈ ਗੱਲ ਨਹੀਂ। ਇਹ ਭਗਵੰਤ ਫੈਸਲਾ ਕਰ ਲੇ।
ਗੱਡੀ ਜੁੜ ਜੂਗੀ ਗੱਡੀ, ਕਿਉਂਕਿ ਉੱਤੇ ਕੁਛ ਨਹੀਂ ਸਟੇਜ ਤੇ ਹੈਗਾ।
ਹੁਣ ਇਹ ਭਗਵੰਤ ਫੈਸਲਾ ਕਰ ਲੇ ਕਿ ਸਾਡੀਆਂ ਜੇਸੀਬੀਆਂ ਫੜਦੀਆਂ, ਸਾਡੀਆਂ ਟਰਾਲੀਆਂ ਫਰੋਲਣੀਆਂ, ਤਲਾਸ਼ੀਆਂ ਲੈਣੀਆਂ, ਸਾਡੀਆਂ ਗੱਡੀਆਂ ਤਲਾਸ਼ੀਆਂ ਲੈਣੀਆਂ, ਸਾਡੇ ਜਿਹੜੇ ਮੁੰਡੇ ਆਉਂਦੇ ਨੇ ਫੋਟੋਆਂ ਖਿੱਚਣੀਆਂ ਕਿ punjab ਦੇ ਨਾਲ ਖੜਨਾ। ਇਹ ਹੁਣ ਭਗਵੰਤ ਫੈਸਲਾ ਕਰ ਲੈ। ਜੋ ਆ ਕਰਤੂਤ ਇੱਥੇ ਅੱਜ ਕੀਤੀ ਹੈ punjab ਪੁਲਿਸ ਨੇ ਫੜਿਆ ਸਾਡਾ ਹੈਡਰ। ਮੈਂ ਰਾਤ ਹੀ ਬੋਲਿਆ ਸੀਗਾ ਇਹ ਗੱਲ, ਮੈਂ ਕਿਹਾ ਸਾਨੂੰ ਹੈਡਰਾਂ ਦੀ ਲੋੜ ਆ ਭਾਈ, ਮਸ਼ੀਨਾਂ ਦੀ ਲੋੜ ਆ ਜੇਸੀਬੀਆਂ ਦੀ। ਅੱਜ ਨੌਜਵਾਨ ਉਪਰਾਲਾ ਕਰਕੇ ਲਿਆਏ, ਅੱਜ ਉਹ ਫੜ ਲਏ। ਇਹ ਤੋਂ ਪਹਿਲਾਂ ਵੀ ਤਿੰਨ ਮਸ਼ੀਨਾਂ ਜੇਸੀਬੀ ਇੱਥੇ punjab ਪੁਲਿਸ ਨੇ ਫੜੀਆਂ ਨੇ। ਸੋ ਇਹਦਾ ਸਾਫ ਮਤਲਬ ਸਾਨੂੰ ਸਮਝ ਆਉਂਦਾ ਕਿ ਜੋ ਮਰਜ਼ੀ ਇਹ ਕਹੀ ਜਾਣ, ਪਰ ਸਿੱਧੇ ਰੂਪ ਦੇ ਵਿੱਚ ਇਹ ਮੋਦੀ ਨਾਲ amit shah ਨਾਲ ਮਿਲੇ ਹੋਏ ਨੇ। ਉੱਤੋਂ ਗੱਲ ਹੋਰ ਹੈ, ਵਿੱਚੋਂ ਇਹ ਕਹਾਣੀ ਵੀ ਇਹ ਅੱਗੇ ਵਧਣ ਨਹੀਂ ਦੇਣੇ, ਇਹਨੂੰ ਰੋਕ ਕੇ ਰੱਖੋ। ਇੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਸੋ ਇਸ ਕਰਕੇ ਬਾਈ ਮੈਂ ਆਗੂਆਂ ਨਾਲ ਗੱਲ ਕਰਦਾ, ਜੋ ਫੈਸਲਾ ਹੋਊਗਾ ਉਹ ਤੁਹਾਡੇ ਅੱਗੇ ਆਪਾਂ ਸਾਹਮਣੇ ਰੱਖਾਂਗੇ ਵੀ ਜੋ ਰਾਏ ਬਣਦੀ ਆ ਵੀ ਕੀ ਕਰਨਾ। ਪਰ ਮੈਂ ਬੇਨਤੀ ਫੇਰ ਕਰਦਾ, ਉਧਰੋਂ ਮੀਟਿੰਗ ਚੱਲੀ ਜਾਂਦੀ ਹੈ, ਉਧਰੋਂ ਮੀਟਿੰਗ ਚੱਲਦੀ ਹੈ, ਮੀਟਿੰਗ ਦੇ ਵਿੱਚ Bhagwant maan ਖੁਦ ਬੈਠਾ, ਕੇਂਦਰ ਦੇ ਕੋਈ ਮੰਤਰੀ ਆਏ ਹੋਏ ਨੇ, ਸਾਡੇ ਆਗੂ ਗਏ ਹੋਏ ਨੇ, ਇਧਰੋਂ ਕਹਿੰਦੇ ਹੈਡਰੇ ਫੜ ਲਓ, ਮਸ਼ੀਨਾਂ ਫੜ ਲਓ, ਟਰਾਲੀਆਂ ਫੜ ਲਓ।
ਕੋਈ ਚੰਗੀ ਗੱਲ ਥੋੜੀ ਹੈ ਯਾਰ।
ਸੋ ਇਸ ਕਰਕੇ ਬਾਈ ਅਗਲੀ ਕਾਰਵਾਈ ਜਿਹੜੀ ਸਟੇਜ ਤੋਂ ਚੱਲੂਗੀ।
ਜਿਵੇਂ ਬਾਈ ਲੱਖਾ ਕਹੂਗਾ ਜਾਂ ਮੋਬਾਈਲ ਤੇ ਜਿਵੇਂ ਬਾਈ ਕਰਨਗੇ, ਉਵੇਂ ਹੀ ਆਪਾਂ ਲਾਗੂ ਕਰਨਾ।
ਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਪਾਤੜਾਂ ਦੇ ਵਿੱਚ lakha sidhana ਅਤੇ ਨੌਜਵਾਨਾਂ ਦੇ ਵਿੱਚ ਜੋ ਇਹ ਤਿੱਖੀ ਬਹਿਸ ਹੋਈ ਹੈ, ਤੇ ਦੋਸਤੋ ਜਿਵੇਂ ਵੀਡੀਓ ਦੇਖੀ ਹੈ ਕਿ ਵੀਡੀਓ ਦੇ ਵਿੱਚ ਕਹਿ ਰਹੇ ਨੇ ਕਿ lakha sidhana ਦੇ ਬੰਦਿਆਂ ਨੇ ਗੋਲੀ ਚਲਾਈ ਹੈ। ਨਾਲ ਹੀ ਦੋਸਤੋ, ਜੋ punjab ਸਰਕਾਰ ਦੁਆਰਾ ਇਹ ਪਾਤੜਾਂ ਦੇ ਵਿੱਚ ਕਿਸਾਨਾਂ ਦੀਆਂ ਜੋ ਮਸ਼ੀਨਾਂ ਰੋਕੀਆਂ ਗਈਆਂ, ਉਸ ਨੂੰ ਲੈ ਕੇ ਦੋਸਤੋ ਲੱਖੇ ਸਿਧਾਣੇ ਨੇ ਜੋ ਵੀ ਆਪਣੇ ਵਿਚਾਰ ਰੱਖੇ, ਤੁਸੀਂ ਵੀ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬਰ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।